ਹਾਂ ਵੀ ਦੋਸਤੋ, ਅਸੀਂ ਕੀਤੀਆਂ ਤਲਾਵਾਂ ਚੈੱਕ। ਆਹ ਪਰੀ ਇਹਨੂੰ ਕਹਿੰਦੇ ਨਾ, ਪਰੀ ਆ, ਤੇ ਪਰੀ ਦੇ ਮੋਹਰਲੇ ਪਾਸੇ ਮੈਨੂੰ ਲੱਗਦਾ ਗੱਠ ਦੇਣੀ ਪੈਣੀ ਆ। ਪਤਾ ਸਾਨੂੰ ਸਾਰਾ ਹੀ ਆ, ਭਾਵੇਂ ਅਸੀਂ ਅੱਜ ਸਿਆਣੇ ਹੋ ਗਏ ਆ, ਪਰ ਅਸੀਂ ਨੌਲੇਜ ਸਾਨੂੰ ਪੂਰੀ ਆ। ਤੇ ਆਹ ਦੇਖ ਲਓ, ਇੱਕ ਗੱਠ ਹੋਰ ਆਊਗੀ।
ਵੱਡ ਬਲੇਡ ਆ।
ਹੈਂ?
ਵੱਡ ਬਲੇਡ ਆ।
ਨਾ ਨਾ, ਵੱਡ ਬਲੇਡ ਉੱਥੇ ਲੈ, ਚੜ੍ਹਦੀ ਉਮਰ ਦੇ ਨੌਜਵਾਨ ਆ। ਲਓ ਬਈ, ਅਸੀਂ ਵੀ ਇਹ ਸ਼ਗਨ ਕਰਨ ਲੱਗੇ ਬਸੰਤ ਤੇ। ਤੇ ਇਹ ਚੜ੍ਹ ਜਾ, ਚੜ੍ਹ ਗਈ। ਲੈ ਬਈ, ਰੱਬ ਨੇ ਸਾਡੀ ਸੁਣ ਲਈ ਆ। ਉਹ ਲੈ, ਨਜ਼ਰ ਲੱਗ ਗਈ ਤੁਹਾਡੀ, ਵਲੌਗ ਦੇਖਣ ਵਾਲਿਆਂ ਦੀ ਨਜ਼ਰ ਲੱਗ ਗਈ। ਉਹ ਹੋ ਜਾ ਸਿੱਧੀ। ਲਓ ਜੀ, ਉਹ ਫੇਰ ਨਜ਼ਰ ਲੱਗ ਗਈ। ਹਟ ਜਾਓ, ਹਟ ਜਾਓ, ਤੁਸੀਂ ਘਰੇ ਬੈਠੇ ਨਜ਼ਰਾਂ ਲਾਈ ਜਾਓ ਮੇਰੀ ਪਰੀ ਨੂੰ। ਭਾਜੀ, 2 ਮਿੰਟ ਸ਼ਾਂਤ ਹੋਈਓ ਭਾਜੀ, ਵਿੱਚ ਬੋਲੀ ਜਾਂਦੇ ਤੁਸੀਂ, ਵਲੌਗ ਬਣਾਉਂਦੇ ਯਾਰ, ਨਾ ਬੋਲ ਵਿੱਚ। ਉਹ ਦੇਖ ਲੈ, ਉਹ ਕਹਿੰਦਾ ਮੈਂ ਵੀ ਆ। ਆਹ ਗੱਲ ਗਲਤ ਆ ਤੇਰੀ ਭਰਾ। ਲਓ ਵੀ ਚੜ੍ਹ ਗਿਆ। ਲੈ ਵੀ ਗੱਲ ਬਣ ਗਈ, ਬਣ ਗਈ, ਬਣ ਗਈ, ਬਣ ਗਈ, ਬਣ ਗਈ, ਬਣ ਗਈ। ਇਹ ਪਤੰਗ ਜਿਹੜਾ ਕਹਿੰਦੇ ਹੁਣ 10 ਰੁਪਏ ਦਾ ਹੋ ਗਿਆ, 10 ਦਾ।
ਆਹੋ।
ਮਹਿੰਗਾਈ ਹੋ ਗਈ ਆ ਭਰਾ। ਸਾਡੇ ਪਿੰਡ, ਸਾਡੇ ਟਾਈਮ ਤੇ ਨਾ 10 ਪਤੰਗ ਆ ਜਾਂਦੇ ਹੁੰਦੇ ਸੀ ਇਦਾਂ ਦੇ। ਤੇ ਆਹ ਦੇਖ ਲਓ ਹੁਣ ਕਿੰਨੀ ਮਹਿੰਗਾਈ ਹੋ ਗਈ ਆ। ਤੇ ਨਿਆਣੇ ਜਿਹੜੇ ਆ ਉਹ ਵੀ ਕਹਿੰਦੇ ਪਾਪਾ 500 ਲੈਣਾ। ਅੱਜ ਕੱਲ੍ਹ ਨਿਆਣੇ ਵੀ ਭਰਾ 2 ਰੁਪਏ। ਉਹ ਇੱਕ ਮਿੰਟ ਰੁਕ ਜਾ ਯਾਰ, ਵਲੌਗ ਬਣਦਾ, ਤੈਨੂੰ ਪਤਾ ਲੱਗਾ। ਉਧਰ ਮੇਰਾ ਪਤੰਗ ਚੱਲਾ। ਉਹ ਭਰਾਵਾ, ਉਹ ਝੱਪ ਖਾਈ ਜਾਂਦਾ ਯਾਰ। ਇਹ
ਦੇਖੀਂ ਲੱਗਾ ਕੱਟ ਹੁਣ।
ਲਾਤਾ? ਚੱਲ। ਆਈ ਬੋ। ਨਹੀਂ ਨਹੀਂ, ਮੈਂ ਉਦਾਂ ਹੀ ਕਿਹਾ ਭਰਾ, ਮੈਂ ਕਿਹਾ ਤੁਹਾਨੂੰ ਲੱਗੇ ਮੈਂ ਪਤੰਗ ਕੱਟਤਾ, ਪਰ ਕੱਟਿਆ ਨਹੀਂ। ਉਹ ਚੜ੍ਹ ਰਿਹਾ ਜੇ। Feeling, feeling, feeling good. ਡੋਰ ਛੋੜ, ਡੋਰ ਛੋੜ।
ਗਿਆ
ਨਹੀਂ ਨਹੀਂ, ਹਜੇ ਨਹੀਂ।
ਉਹ ਨਹੀਂ ਜਾਂਦਾ।
ਜਿਹੜੇ ਬੰਦੇ ਨਾ ਘਰ ਬੈਠੇ ਤੇ ਫੀਲਿੰਗ ਲੈਣਾ ਚਾਹੁੰਦੇ ਪਤੰਗ ਕੱਟ ਹੁੰਦੇ ਦੀ ਜਾਂ ਕਿੱਦਾਂ ਕੱਟ ਹੁੰਦਾ, ਆਹ ਲੈ ਲਾਉਣ ਲੱਗਾ ਵਿੱਚ। ਇਹ ਉਹ ਕਟਾ ਲਈਓ, ਵਲੌਗ ਬਣਦਾ, ਪਤੰਗ ਕਟਾ ਲਈਓ, ਫੇਰ ਨਾ ਮੁੜ ਕੇ ਕਹੀਓ ਭਰਾ ਦੱਸਿਆ ਨਹੀਂ। ਯਾਰ ਕੋਈ ਪੇਚਾ ਨਹੀਂ ਲਾਉਂਦਾ ਸਾਨੂੰ। ਜਦੋਂ ਸਾਡੀ ਡੋਰ ਪੱਕੀ ਲੱਗਦੀ ਆ, ਕੋਈ ਡਰ ਗਿਆ ਸਾਰੇ ਜਣੇ, ਪੇਚਾ ਨਹੀਂ ਲਾਉਂਦਾ, ਸਾਰਿਆਂ ਲਾ ਲਿਆ ਥੱਲੇ। ਉਹ ਇੱਕ ਚੜ੍ਹਿਆ, ਉਹ ਇੱਕ ਨੇ ਚੱਕਿਆ ਸਿਰ ਮਾੜਾ ਜਿਹਾ। ਆ ਜਾ, ਆ ਜਾ, ਆ ਜਾ। ਨਹੀਂ ਬਣੀ ਗੱਲ। ਦੇਖਦੇ ਆਂ ਕੱਟ ਕਿਹਦਾ ਹੁੰਦਾ।
ਇੱਧਰ ਲੈ ਕੇ ਤਾਂ ਜ਼ੂਮ ਕਰ ਦੇ।
ਟੇ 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 ਟੇ।
ਚੱਲ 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 ਚੱਲ, ਹਰੀ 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 ਹਰੀ, ਚੱਲ ਚੱਲ।
ਉਹ ਭਰਾਵਾ ਗੁੰਝਲ ਗੁੰਝਲ ਗੁੰਝਲ, ਓਏ ਗੁੰਝਲ ਆ ਗਈ, ਓਏ ਆ ਗਈ ਆ ਗਈ, ਉਹ ਗੁੰਝਲ, ਓਏ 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 ਓਏ, ਉਹ ਭਰਾਵਾ ਲੈ, ਅਸੀਂ ਤਾਂ ਭਰਾਵਾ ਹਾਸੇ ਪਾਣੀ
ਕੱਟ ਹੋ ਗਿਆ।
ਆਈ ਬਾ ਲਾ ਕੇ ਮਾਰਿਆ, ਕੱਟਤਾ ਭਰਾ। ਦੇਖਿਆ, ਮੈਂ ਝੂਠ ਨਹੀਂ ਬੋਲਿਆ, ਮੈਂ ਕੱਟ ਦਿੱਤਾ ਸੱਚੀ।
ਉਹ ਗੁੰਝਲ ਗਈ।
ਕੱਟੀ ਮੜਾ ਆ ਮੁੰਡਾ ਨਾ ਪਤੰਗ ਚੜਾਉਂਦਾ ਸੀ। ਮੈਂ ਕਿਹਾ ਭਰਾ ਆਪਣਾ BMI ਤੇ ਮੁੰਡਾ ਹੀ ਆਏ ਵੀ ਅੱਜ ਕੱਲ, ਤੇ ਮੈਂ ਕਿਹਾ ਭਰਾ ਇਦਾਂ ਆ ਵੀ ਤੂੰ ਵੀ ਕਟਾਉਣਾ ਹੀ ਆ, ਇਹ ਤਾਂ ਕੰਮ ਮੈਨੂੰ ਵੀ ਆਉਂਦਾ, ਮੈਨੂੰ ਕਟਾ ਲੈਂਦੇ। ਪਰ ਮੈਂ ਇੱਕ ਕੱਟ ਦਿੱਤਾ ਤੇ ਮੰਨਦਾ ਹੈ ਨਹੀਂ ਕੋਈ। ਮੈਂ ਕੱਟ ਦਿੱਤਾ ਕਿਉਂਕਿ ਉਹ ਦੁਬਾਰਾ ਚੜ ਪਿਆ। ਦਿਖਾ ਦੇ ਉਹਦੇ ਉਹਦੇ ਉਹਦੇ, ਉਹ ਲੁੱਟ ਕੇ ਫੇਰ ਦੁਬਾਰਾ ਚੜਾਤਾ। ਪੇਚਾ ਲਾਉਣ ਲੱਗੇ ਹੈ। ਰੈਡੀ, 1 2 3, ਟੈ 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 ਟੈ, ਆ ਜਾ ਆ ਜਾ, ਲਾ ਲਾ ਲਾ, ਟੈ ਟੈ ਟੈ। ਉਹ ਲੈ ਲਾ, ਆਈ ਬੋ, ਆ ਦੇਖ ਲਓ, ਬਸ ਲਾਤੀ ਨਜ਼ਰ।
ਸ਼ਕਤੀਮਾਨ ਆ ਲੈ ਲਾ।
ਆ ਦੇਖ ਲਓ, ਹੱਥ ਹੀ ਸਿਰਾ ਰਹਿ ਗਿਆ। ਕਿੱਥੋਂ ਲੈ ਕੇ ਆਏ ਆ?
ਚੌਕੇ ਤੋਂ।
ਸ਼ੋਕੇ ਭਾਜੀ ਤੋਂ। ਲੈ ਵੇ ਆ ਸ਼ੋਕਿਆ, ਦੇਖ ਲੈ ਤੇਰੇ ਪਤੰਗ ਚੜਦੇ ਵੇ। ਕਹਿੰਦਾ ਸੁੱਖ ਨਾਲ ਵਧੀਆ ਦਿੱਤੇ ਆ। ਆ ਪਛਾਣਿਆ ਆਪਣਾ ਪਛੰਗ? ਸ਼ੋਕਾ ਭਾਜੀ ਵੀ ਆਪਣਾ ਦੇਖਦਾ ਹੁੰਦਾ ਵੀਡੀਓ। ਪਸਾਨੋ ਭਾਜੀ, ਪਸਾਨੋ ਆਪਣਾ ਕਾਈਟ ਪਸਾਨੋ। ਆ ਤੁਹਾਡਾ ਕਾਈਟ ਏ, ਤੁਹਾਡੀ ਸ਼ਾਪ ਤੋਂ ਗਿਆ ਸ਼ੋਕੇ ਭਾਜੀ। ਪੇਚਾ ਲੱਗ ਗਿਆ ਓਏ। ਸ਼ੋਕਾ ਕਹਿੰਦੇ ਬਹੁਤ ਮਸ਼ਹੂਰ ਆ ਸਾਡੇ ਏਰੀਏ 'ਚ, ਪਤੰਗ ਪਤੰਗ ਜ਼ਿਆਦਾ ਉਹਦੇ ਵਿਕਦੇ ਆ। ਸ਼ੋਕੇ ਭਾਜੀ, ਉਹ ਪੇਚਾ ਲੱਗਣ ਲੱਗਾ, ਦੇ ਦੇ ਤੇਰਾ ਪਤੰਗ। ਓਏ ਬੋ, ਸ਼ੋਕੇ ਭਾਈ ਦੇ ਪਤੰਗ ਨੇ ਪਤੰਗ ਕੱਟਤਾ। ਉਹ ਜਾਂਦਾ, ਉਹ ਲੈ ਸਾਡਾ ਵੀ ਟੁੱਟ ਗਿਆ। ਨਹੀਂ, ਇੱਕ ਹੋਰ ਕੱਟਦਾ ਉਹ, ਲੈ ਇੱਕ ਹੋਰ ਕੱਟਤਾ। ਸ਼ੋਕੇ ਭਾਜੀ ਜਿੰਦਾਬਾਦ। ਤੇਰਾ ਪਤੰਗ ਯਾਰ ਵਧੀਆ, ਡੋਰ ਭਾਵੇਂ ਮਾੜੀ ਹੋਊਗੀ, ਪਤੰਗ ਤੇਰੇ ਬਹੁਤ ਵਧੀਆ। ਨਹੀਂ ਨਹੀਂ, ਡੋਰ ਵੀ ਵਧੀਆ ਭਰਾ, ਗੁੱਸਾ ਨਾ ਕਰਜੀ ਸ਼ੋਕੇ ਭਾਜੀ, ਗੁੱਸਾ ਮਤ ਕਰਨਾ। ਆਹ ਦੇਖ ਲਓ ਵੀ ਸਾਡੇ ਪਿੰਡ ਦਾ ਮਸ਼ਹੂਰ ਜਿਹੜਾ ਪਤੰਗਾਂ ਦੀ ਸ਼ਾਪ ਆ ਨਾ, ਉਹ ਤੋਂ ਲੈ ਕੇ ਆਂਦਾ ਮੁੰਡੇ ਨੇ ਪਤੰਗ ਸ਼ੋਕੇ ਭਾਜੀ ਦੇ। 2 3 4 ਦੁਕਾਨਾਂ ਹੈਗੀਆਂ ਸਾਡੇ ਪਿੰਡ ਪਤੰਗਾਂ ਦੀਆਂ, ਜਿਹੜੀ ਪਤੰਗ ਹੀ ਵੇਚਦੀਆਂ, ਬਹੁਤ ਵਧੀਆ ਨੇ ਪਤੰਗ
ਆ ਲੈ, ਇੱਕ ਹੋਰ ਚੱਲਾ ਈ ਤੁਹਾਡੀ ਭਾਈ, ਚੱਕ ਲੋ।
ਹੈ।
ਇੱਕ ਹੋਰ ਚੱਲਾ ਈ।
ਚੱਲਾ ਉਹ ਲੈ ਸ਼ੋਕੇ ਭਾਜੀ, ਉਹ ਦੇਖ ਸ਼ੋਕੇ ਭਾਜੀ, ਸ਼ੋਕੇ ਭਾਜੀ, ਆਹ ਦੇ ਸ਼ੋਕੇ ਭਾਜੀ, ਹੱਸੀ ਕਾਹਤੇ ਜਾਂਦਾ? ਪਤੰਗ ਦੇਖ ਉਹਦੇ ਲੈ, ਤੂੰ ਵੀਡੀਓ ਦੇਖਦਾ ਹੱਸੀ ਜਾਂਦਾ। ਏ ਏ ਏ ਇੱਜ਼ਤ ਰੱਖ ਲਈ ਕਮਲਿਆ, ਸ਼ੋਕੇ ਦਾ ਨਾਮ ਬਹੁਤ ਆ, ਦਸਾਂ ਪਿੰਡਾਂ 'ਚ ਨਾਂ ਚੱਲਦਾ ਸ਼ੋਕੇ ਦਾ।
ਡੋਰ ਤਾਂ ਹੀ ਲਾਉਂਗਾ।
ਏ ਚੱਲ ਸ਼ੋਕਾ ਭਾਜੀ ਜਿੰਦਾਬਾਦ। ਲੋ ਵੀ ਮੁੰਡਾ ਲੱਗਾ ਪਤੰਗ ਚੜਾਉਣ। ਯਾਰ ਆਹ ਸਿਰ ਨੂੰ ਕਾਹਦੇ ਏਦਾਂ ਕਰੀ ਜਾਂਦਾ?
ਚੈਬ ਅੰਕਲ ਕੱਢ ਲਿਆ।
ਚੈਪ ਮੈਂ ਖਰੇ ਤੇਲ ਲਾਉਣਾ ਪਤੰਗ ਨੂੰ, ਕਿੰਨਾ ਹੁਣ ਤਿਲਕੇ ਨਾ ਨਾ ਖੁਸ਼ਕ ਹੋ ਪਤੰਗ ਤਿਲਕਦਾ ਹੀ ਆਵੇਗਾ ਉਹਨੂੰ ਹੈ।
ਵਲੌਗ 'ਚ ਬੇਇੱਜ਼ਤੀ ਕਰੀ ਜਾਂਦੇ ਮੇਰੀ। ਤੂੰ ਤਾਂ ਵਲੌਗ 'ਚ ਬੇਇੱਜ਼ਤੀ ਕਰੀ ਜਾਣਾ ਅੰਕਲ ਮੇਰੀ।
ਨਹੀਂ ਨਹੀਂ, ਮੈਂ ਤਾਂ ਪਤੰਗ ਦੇ ਗੁਣ ਦੱਸੇ ਭਰਾ ਵੀ ਇਦਾਂ ਤੇਲ ਲਾ ਕੇ ਤੇ ਫੇਰ ਇਦਾਂ ਪਤੰਗ ਜਿੱਦਾਂ ਡੋਰ ਗਾਂਹ ਨੂੰ ਢਿੱਲ ਵੱਧਦੀ ਰਹਿੰਦੀ ਹੁੰਦੀ।
ਮੈਂ ਲਾਇਆ ਨੀ ਤੇਲ।
ਸਿਰ ਨੂੰ ਲਾਇਆ ਨਹੀਂ ਯਾਰ ਤੂੰ ਖੁਸ਼ਕ ਸਿੱਕਰੀ ਲਾ ਦੇ ਫੇਰ ਪਤੰਗ ਨੂੰ, ਸਿੱਕਰੀ ਲਾ ਦੇ।
ਨਹੀਂ, ਸ਼ੈਂਪੂ ਲਾ ਕੇ ਆਇਆ।
ਉਹ ਦੇਖ ਲਓ, ਉਹ ਮੁੰਡੇ ਵੀ ਉਹ ਖੜੇ ਆ, ਉਹ ਵੀ ਪਤੰਗ ਚੜਾਉਣ ਡਏ ਆ ਇੱਧਰ। ਉਹ ਇੱਕ ਉਹ ਕੋਠੇ ਤੇ ਚੜੇ ਆ।
ਬਈ ਆਹ ਲੀੜਿਆਂ ਤੋਂ ਆਪਣੇ ਜਵਾਕ ਪਛਾਣ ਲਿਓ ਬਈ, ਤੁਹਾਡੇ ਨਿਆਣੇ ਨੇ ਅੱਜ ਕਿਹੜੇ ਕੱਪੜੇ ਪਾਏ ਆ ਤੇ ਬਲੌਗ ਵਿੱਚ ਦੇਖ ਲਿਓ। ਹਾਂਜੀ, ਕਿਹਦੀ? ਹਾਂਜੀ ਭਾਜੀ।
ਹੈ ਨਹੀਂਗਾ।
ਹਾਂਜੀ, ਉਹ ਮੁੰਡਾ ਪਤੰਗ ਮੰਗਦਾ। ਬੀਐਮ ਅੰਕਲ ਤੁਹਾਡੇ ਤੋਂ ਪਤੰਗ ਮੰਗਦਾ। ਸਾਡੇ ਸਾਰਿਆਂ ਵਿੱਚ ਨਾ ਸਭ ਤੋਂ ਛੋਟੀ ਉਮਰ ਦਾ ਆਹ ਹੀ ਆ। ਇਹ ਦਾੜ੍ਹੀ ਦੇ ਵਾਲ ਦੇਖਿਓ ਮਾੜੇ ਮਾੜੇ ਆ ਉਹਦੇ।
ਉਹ ਕਿੱਥੋਂ ਲਪੇਟਣਾ, ਉਧਰ ਤਾਂ ਬਲੌਗ ਬਣਦਾ ਪਿਆ।
ਲੈ ਵੀ ਇੱਧਰ ਬੱਚਾ ਪਾਰਟੀ ਲੱਗੀ ਆ। ਕਿੰਨੇ ਕਿੰਨੇ ਕੱਟਤੇ ਓਏ, ਕਿੰਨੇ ਕੱਟਤੇ?
ਕੱਟਤੇ 25 ਕੁ।
25 ਕਟਾਏ ਕਿੰਨੇ, ਸੱਚ ਦੱਸਣਾ।
ਓਨੇ ਕੁ ਕਟਾ ਲਏ ਆ, ਓਨੇ ਹੀ ਵੱਢ ਤੇ ਓਨੇ ਹੀ ਕਟਾ ਲਏ।
ਤੇ ਤਲਾਵਾਂ ਪਾਉਣ ਨੂੰ ਕਿਹੜਾ ਬੰਦਾ ਰੱਖਿਆ ਤੁਹਾਡੇ ਚ?
ਸਾਰੇ ਹੀ ਆ।
ਮੇਨ ਆ ਦੋ ਆ, ਇੱਕ ਦਿਨ ਪਹਿਲਾਂ ਪਾਈਆਂ ਜੀ।
ਆਹ ਦੇ ਕੰਡਕਟਰ ਵਾਲਾ ਕੰਮ ਵੀ ਕਰਦਾ, ਨਾਲ ਨਾਲ ਸੀਟੀ ਮਾਰਦਾ। ਆਹ ਦੇਖ ਲਓ, ਉਹ ਪਤੰਗ ਆ, ਲੱਗਣ ਲੱਗਾ ਪੇਚਾ। ਬੇਇੱਜ਼ਤੀ ਨਾ ਕਰਾ ਦੀਂ ਹੁਣ ਬਲੌਗ 'ਚ। ਪਹਿਲਾਂ ਭਾਵੇਂ ਜਿੰਨੇ ਮਰਜ਼ੀ ਕਟਾਏ ਆ, ਜਿਹੜੇ ਵੀਡੀਓ 'ਚ ਕਟਾ ਲਿਆ ਉਹਦੀ ਬੇਇੱਜ਼ਤੀ ਹੋ ਜਾਣੀ ਆ, ਦੇਖ ਲੈ। ਚੱਲ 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 ਚੱਲ। ਭਾਵੇਂ ਆਪਣੇ ਕੱਟ ਹੋ ਗਿਆ ਤਾਂ ਵੀ ਆਈਬੋ ਕਹਿ ਦਈਏ। ਉਹਨਾਂ ਨੂੰ ਦੂਰੋਂ ਪਤਾ ਵੀ ਨਹੀਂ ਲੱਗਣਾ ਨਾ। ਲੱਗ ਗਿਆ ਪੇਚਾ ਆ ਤੁਹਾਡੇ ਜਿਹੜਾ ਵੀਡੀਓ ਦੇਖਦਾ। ਲੈ ਵੇ। ਆਹ ਸੀਟੀਆਂ ਸਹੀ ਵੱਜੀਆਂ ਬਈ। ਵਾਕਈ ਇਹਨਾਂ ਮੁੰਡਿਆਂ ਨੇ ਕੱਟ ਦਿੱਤਾ। ਇਹਨਾਂ ਮੁੰਡਿਆਂ ਨੂੰ ਹੁਣ ਪੰਚਾਇਤ ਵੱਲੋਂ ਸਨਮਾਨਿਤ ਕੀਤਾ ਜਾਊਗਾ ਕਿਉਂਕਿ ਇਹਨਾਂ ਨੇ ਪਤੰਗ ਕੱਟਤਾ। ਵਧਾਈਆਂ ਇਹਨਾਂ ਨੂੰ, ਤੇ ਤੁਸੀਂ ਵੀ ਕਮੈਂਟ ਲਿਖ ਕੇ ਇਹਨਾਂ ਨੂੰ ਵਧਾਈਆਂ ਦਿਓ। ਤੇ ਇਹ ਉੱਧਰ ਲੱਗਦਾ ਗੱਲ ਬਣ ਲੱਗੀ। ਉਹ ਲੈ ਵੀ, ਉਹ ਵੀ ਮਾਰਿਆ ਲਾਹ ਕੇ। ਇਹ ਨਹੀਂ ਹਟਦੇ ਭਰਾ। ਦੇਖਿਆ ਮੇਰਾ ਇਹਦਾ ਫਾਇਦਾ ਹੋ ਗਿਆ ਨਾ ਕਿ 25 ਕਟਾਏ ਸੀ, ਹੁਣ 27 ਕੱਟ ਦਿੱਤੇ ਤੁਸੀਂ। ਲੈ ਵੀ ਆ ਮੁੰਡੇ ਨੇ ਪਤੰਗ ਲੁੱਟੇ ਆ ਬਈ। ਕਿੰਨੇ ਲੁੱਟ ਲਏ? ਕਿੰਨੇ ਲੁੱਟ ਲਏ ਓਏ? ਉਹ ਕਿੰਨੇ ਲੁੱਟੇ? ਇੱਕ, ਦੋ, ਤਿੰਨ, ਚਾਰ, ਕਿੰਨੇ ਆ? ਛੇ ਲੁੱਟ ਲਏ। ਲੈ ਦੇਖ ਲਾ, ਉਹ ਭਾਪੇ ਆਪਣੇ ਨਾਲ ਚੱਲਾ ਸੀ, ਕਹਿੰਦਾ ਰੁਕ ਜਾ, ਰੁਕ ਜਾ, ਪਤੰਗ ਲੁੱਟਣੇ ਆ। ਉਹ ਦੇਖ ਲਓ। ਉਹ ਸਾਡੇ ਨਾ ਖੂਹ ਦੇ ਉੱਤੇ ਚਾਈਨਾ ਵਾਲੀਆਂ ਡੋਰਾਂ ਜਿਹੜੀਆਂ ਉਹ ਆ ਰਹੀਆਂ ਸੀਗੀਆਂ ਤੇ ਅਸੀਂ ਜਿੱਦਾਂ ਇੱਕ ਪਤੰਗ ਲਿਆ ਤੇ ਉਹਨੂੰ ਚੜ੍ਹਾਇਆ ਤੇ ਡੋਰਾਂ ਮੁੜ ਕੇ ਜਿੱਦਾਂ ਪੈਰਾਂ ਵਿੱਚ ਫਸਦੀਆਂ ਆ, ਜਦੋਂ ਇੱਥੇ ਮੋਟਰਸਾਈਕਲ ਸਕੂਟਰੀਆਂ ਆਉਂਦੀਆਂ ਉਹਨਾਂ ਵਿੱਚ ਫਸਦੀਆਂ। ਅਸੀਂ ਗਾਂਹ ਤੋਂ ਗਾਂਹ ਢਿੱਲ ਵਧਾ ਕੇ ਤੇ ਛੱਡੀ ਜਾਣ ਡਏ ਸੀ। ਅੰਕਲ ਇਹ ਨਾ ਮੂਹਰੇ ਪੱਠੇ ਵੱਢ ਰਿਹਾ ਸੀ ਖੱਤੇ ਦੇ ਵਿੱਚ ਤੇ ਅੰਕਲ ਨੇ ਕੀ ਕੀਤਾ, ਮੇਰਾ ਪਤੰਗ ਮੂਹਰੇ ਪੇਚਾ ਲੱਗ ਗਿਆ ਜਿਹੜਾ ਅੰਕਲ ਨੇ ਫੜਿਆ ਸੀ ਉਹਦੇ ਨਾਲ, ਤੇ ਮੇਰਾ ਪਤੰਗ ਕੱਟ ਹੋ ਗਿਆ। ਤੇ ਅੰਕਲ ਨੂੰ ਮੇਰੀ ਇਹਦਾ ਡੋਰ ਪੈਂਦੀ ਸੀ, ਅੰਕਲ ਨੇ ਮੂਹਰੇ ਮੇਰੀ ਡੋਰ ਫੜ ਲਈ। ਅੰਕਲ, ਕੀ ਹੋਇਆ ਵਾ ਜਦੋਂ ਮੇਰੀ ਡੋਰ?
ਮੈਨੂੰ ਸ਼ਾਟ ਲੱਗਾ, ਮੈਂ ਤਾਂ ਮਰ ਜਾਣਾ ਸੀ, ਕੋਈ ਲਾਗੇ ਹੁੰਦਾ ਤਾਂ ਨਹੀਂ, ਬਸ ਗੱਲ ਖਤਮ ਸੀ। ਡਿੱਗ ਪਿਆ ਮੈਂ ਬਿਜਲੀ ਦਾ ਕਰੰਟ ਆ ਵਿੱਚੋਂ ਤਾਰ ਦਿਓ, ਸ਼ਾਟ ਲੱਗਾ ਪੂਰਾ ਮੈਨੂੰ।
ਅੰਕਲ ਨੂੰ ਚਾਈਨਾ ਵਾਲੀ ਡੋਰ ਦੇ ਨਾਲ ਕਰੰਟ ਪੈ ਗਿਆ ਉੱਥੋਂ ਤੇ ਇੱਕਦਮ ਝਟਕਾ ਲੱਗਾ ਤੇ ਉਹਨੇ ਇੱਕਦਮ ਡੋਰ ਛੱਡ ਦਿੱਤੀ ਆ।
ਵੀ ਭਾਈ
ਦੇਖ ਲਓ ਡੋਰਾਂ ਜੀ, ਆਹ ਡੋਰਾਂ ਵੀ ਦੇਖ ਲਓ ਕਿੰਨੇ ਆ, ਸਵੇਰ ਦਾ ਕੰਮ ਕੀਤਾ।
ਆਹ ਦੇਖ ਲਓ, ਇੱਧਰ ਡੋਰਾਂ ਦੇਖੋ। ਆਹ ਆਹ ਦੇਖੋ ਜੀ ਡੋਰਾਂ।
ਦੇਖ ਲਓ, ਆਹ ਦੇਖੋ। ਡੋਰਾਂ ਹੁਣ ਪਤੰਗ ਨਿਆਣੇ ਨੂੰ ਭੇਜ ਤੇ ਗੱਡਾ ਭਰ ਕੇ।
ਗੱਡੇ ਦੇ ਉੱਤੇ ਪਤੰਗ ਲੈ ਕੇ ਗਏ ਦੋ ਬਜ਼ੁਰਗ ਇਹ ਨਾ ਸਵੇਰ ਦੇ। ਇਹਨਾਂ ਨੇ ਘੱਟੋ ਘੱਟ ਨਹੀਂ ਮੈਨੂੰ ਲਾ ਲਾ ਵੀ 3-4 ਘੰਟਿਆਂ ਵਿੱਚ ਜਿਹੜੀਆਂ ਤਿੰਨ ਭਰੀਆਂ ਪੱਠਿਆਂ ਦੀਆਂ ਵੱਢੀਆਂ, ਕਿਉਂਕਿ ਪਤੰਗ ਹੀ ਲੁੱਟਦੇ ਰਹੇ।
ਸਵੇਰ ਦੇ।
ਕਿੰਨੇ ਪਤੰਗ ਲੁੱਟ ਲਏ? ਲੁੱਟ ਲਏ 250, 300?
ਮੇਰੇ ਕੋਲ ਤਾਂ 400-500 ਹੋਣਾ, ਨਿਆਣਿਆਂ ਨੂੰ ਬਹੁਤ ਵੰਡਿਆ ਸੀ ਤਾਂ।
ਦੇਖ ਲਓ ਵੀ ਬਜ਼ੁਰਗਾਂ ਨੇ, ਪਰ ਆਹ ਜਿਹੜੀ ਡੋਰ ਯਾਰ ਚਾਈਨਾ ਵਾਲੀ ਹੈ, ਜਾਂ ਤਾਂ ਸਾਰੇ ਪਾਸੇ ਬੰਦ ਹੋਣੀ ਚਾਹੀਦੀ ਹੈ।
ਭਰਾਵਾ ਲੱਤਾਂ ਵੀ ਵੱਢ ਹੋ ਜਾਂਦੀਆਂ, ਪੈਪ ਲਿਆਈ ਦਾ ਉਹ ਵੱਢ ਹੋ ਜਾਂਦਾ, ਸਪਰੇਅ ਵਾਲਾ, ਖਾਦ ਪਾਈ ਦੀ, ਸਾਰੀਆਂ ਇੱਥੋਂ ਗਿੱਟੇ ਛਿੱਲ ਹੋਏ ਪਏ ਆ। ਆਹ ਦੇਖ ਲਓ ਨਿਸ਼ਾਨ ਆ ਇਹਨਾਂ ਦੇ ਹੀ ਆ, ਤਾਰਾਂ ਦੇ ਹੀ ਆ।
ਜੇ ਇਹ ਡੋਰ ਯਾਰ ਮਗਰੋਂ ਬੰਦ ਹੋ ਜਾਵੇ, ਨਿਆਣਿਆਂ ਨੇ ਤੇ ਚਲੋ ਚੜ੍ਹਾਉਣੀ ਹੀ ਆ ਨਾ, ਕਿਉਂਕਿ ਅਸੀਂ ਵੀ ਚੜ੍ਹਾਉਂਦੇ ਰਹੇ, ਪਰ ਸਾਡੇ ਟਾਈਮ ਨਹੀਂ ਹੁੰਦੇ ਸੀ ਚਾਈਨਾ ਵਾਲੀਆਂ ਜਿੱਦਾਂ ਜਿਹੜਾ
ਸਾਨੂੰ ਕਿਹੜੀ ਹੁਣ ਚਾਈਨਾ ਨੂੰ ਦਵਾਈ ਭੇਜ ਦੇਣੀ ਆ ਬਈ ਇਹ ਵੱਢ ਹੋ ਗਿਆ ਵੀ ਇਹਨੂੰ ਦਵਾਈ ਭੇਜ ਦਈਏ ਨਾ।
ਹਾਂ, ਸਹੀ ਗੱਲ ਹੈ ਵੀ, ਪਰ ਇੱਕ ਜਿੱਦਾਂ ਤਰਾਸਦੀ ਵਾਲੀ ਗੱਲ ਆ ਵੀ ਜਿੱਦਾਂ ਇਹ ਪਿੱਛੋਂ ਹੀ ਨਹੀਂ ਬੰਦ ਹੋ ਰਹੀ ਚੀਜ਼ ਤੇ ਨਿਆਣੇ ਕੀ ਕਰਨ, ਉਹ ਤਾਂ ਹੈ ਹੀ ਨਿਆਣੇ ਆ ਨਾ, ਉਹਨਾਂ ਦਾ ਆਪਣਾ ਸ਼ੌਂਕ ਪੂਰਾ ਕਰਨਾ ਹੀ ਆ। ਅਸੀਂ ਵੀ ਕਰਦੇ ਰਹੇ ਹਾਂ। ਪਰ ਦੋਸਤੋ, ਇਹ ਚੀਜ਼ਾਂ ਜਿੱਦਾਂ ਬੰਦ ਹੀ ਹੋ ਜਾਵੇ, ਫਿਰ ਸਾਰੇ ਧਾਗੇ ਨਾਲ ਚੜ੍ਹਾਉਣ। ਹੁਣ ਗੱਲ ਏਦਾਂ ਹੋ ਜਾਂਦੀ ਆ ਵੀ ਜੇ 10 ਜਣੇ ਜੇ ਚਾਈਨਾ ਵਾਲੀ ਡੋਰ ਨਾਲ ਚੜ੍ਹਾਉਂਦੇ ਆ ਤੇ ਵਿੱਚੋਂ ਜੇ ਪੰਜ ਧਾਗੇ ਨਾਲ ਚੜ੍ਹਾਉਣ ਵੀ ਲੱਗਦੇ ਆ, ਹੁਣ ਅਗਲੇ ਨੇ 400-500 ਦੇ ਪਤੰਗ ਲੈ ਕੇ ਆਉਂਦੇ ਆ ਤੇ ਉਹ ਕੱਚੀ ਡੋਰ ਜਿਹੜੀ ਕੱਟ ਦਿੰਦੀ ਆ ਬਾਕੀਆਂ ਨੂੰ, ਤੇ ਉਹਨਾਂ ਦੇ ਪਤੰਗ ਮੁੱਕ ਜਾਂਦੇ, ਦੂਜਿਆਂ ਦੇ ਹਜੇ ਇੱਕ ਇੱਕ ਦੋ ਦੋ ਆਈ ਹੋਏ ਹੁੰਦੇ ਆ, ਉਹਨਾਂ ਦੇ 10-10, 20-20 ਹੋ ਜਾਂਦੇ ਆ। ਤਾਂ ਕਰਕੇ ਨਿਆਣੇ ਵੀ ਤਾਂ ਚੜ੍ਹਾਉਂਦੇ ਆ ਤੇ ਦੁਕਾਨਦਾਰ ਫਿਰ ਡਿਮਾਂਡ ਬਹੁਤ ਆ। ਤੇ ਉੱਥੇ ਉਹ ਤੁਹਾਨੂੰ ਮੈਂ ਦਿਖਾਲਦਾ ਨਾਲ ਨਾਲ, ਆ ਜਾਓ ਵੀ। ਮੈਂ ਵੀ ਆ 20 ਕੁ ਮਿੰਟ ਖੱਤਿਆਂ ਵਿੱਚ ਲਾਏ ਆ, ਕਿਉਂਕਿ ਡੋਰਾਂ ਬਹੁਤ ਫਸਦੀਆਂ ਸੀ। ਆ ਜਾਓ, ਆ ਜਾਓ, ਆ ਜਾਓ, ਤੁਹਾਨੂੰ ਦਿਖਾਲਦੇ ਆ। 20 ਮਿੰਟ ਖੱਤਿਆਂ ਵਿੱਚ ਲਾਏ ਆ ਤੇ 20 ਮਿੰਟਾਂ ਵਿੱਚ ਕਿੰਨੇ ਪਤੰਗ ਅਸੀਂ ਚੱਕੇ ਆ ਖੱਤਿਆਂ ਚੋਂ, ਕਿਉਂਕਿ ਇੱਕ ਖੱਤੇ ਵਿੱਚ ਮੇਰਾ ਜਿਹੜਾ ਹੈਗਾ ਇੱਥੇ ਤਿੰਨ ਕੁ ਖੱਤਿਆਂ ਦਾ ਟੱਕ, ਉਹਦੇ ਵਿੱਚ ਇਹਦਾ ਪਾਣੀ ਲੱਗਾ ਆ। ਉਹ ਪਤੰਗ ਤੇ ਚਲੋ ਵਿੱਚ ਨਹੀਂ, ਪਰ ਆਹ ਦੇਖ ਲਓ ਇੱਧਰ।
ਪੂਰੀ ਦੁਕਾਨ ਲਾਈ ਆ।
ਦੁਕਾਨ ਲਾਤੀ ਵੀ ਪਤੰਗਾਂ ਦੀ, ਆ ਦੇਖ ਲਓ।
ਮੈਂ ਕੋਲ ਬੈਠਾ, ਮੈਂ 10ਾਂ ਦਾ ਕੋਈ, ਜੇ 10ਾਂ ਵਾਲਾ ਮੈਂ 2 ਰੁਪਈਆਂ ਦਾ ਦੇ ਦਊਂ।
ਆਹ ਦੇਖ ਲਓ।
10ਾਂ ਵਾਲਾ ਕੋਈ 2 ਰੁਪਈਆਂ ਦਾ ਦੇ ਦਊਂ, ਆ ਜਾਓ ਪੱਟੇ ਤੇ।
ਆਹ ਦੇਖ ਲਓ ਜੀ, 15-20 ਮਿੰਟਾਂ ਵਿੱਚ ਉਹ ਵੀ ਅਸੀਂ ਜਿੱਥੇ ਖੜੇ ਸੀ ਉੱਥੋਂ ਥੋੜਾ ਜਿਹਾ ਗਾਂਹ ਜਾਂਦੇ ਸੀ ਜਾਂ ਮਾੜਾ ਮੋਟਾ ਵੀ ਚਲੋ ਪੈਰਾਂ ਵਿੱਚ ਡੋਰ ਫਸਦੀ ਆ ਨਾ। ਤੇ ਇਹ ਜਿਹੜੀ ਚਾਈਨਾ ਡੋਰ ਆ ਭਰਾ, ਇਹ ਵਾਕਈ ਪਿੱਛੋਂ ਹੀ ਬੰਦ ਹੋਣੀ ਚਾਹੀਦੀ ਆ। ਨਿਆਣਿਆਂ ਦਾ ਅਸੀਂ ਕਸੂਰ ਨਹੀਂ ਕੱਢਦੇ ਭਰਾ, ਤੇ ਕਿਉਂਕਿ ਬੰਦ ਹੋਊਗੀ ਤਾਂ ਆਪੇ ਹੀ ਨਹੀਂ ਚੜ੍ਹਾਉਣਗੇ। ਸੋ ਇੰਨੀਆਂ ਕੁ ਬੇਨਤੀਆਂ ਕਰੋ ਪ੍ਰਵਾਨ। ਤੇ ਅੱਜ ਦਾ ਬਲੌਗ ਤੁਹਾਨੂੰ ਕਿੱਦਾਂ ਦਾ ਲੱਗਾ, ਕਮੈਂਟ ਮਾੜਾ ਮੋਟਾ ਕਰ ਦਿਆ ਕਰੋ ਕਿਤੇ, ਤੇ ਕਮੈਂਟ ਕਰਕੇ ਦੱਸ ਦਿਓ ਜੀ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ ਜੀ, ਧੰਨਵਾਦ।